ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਹਾਂ ਦੋਸਤੋ, ਪਿੰਡ ਬੁਰਜ ਹਰੀਕਾ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ। ਆਸੇ-ਪਾਸੇ ਦੇ ਗੱਲ ਕਰਕੇ ਪਿੰਡ ਇਹਨੂੰ ਆ ਗਏ ਦੋਸਤੋ ਬੰਬੀਹਾ, ਭਾਈ ਕਾ ਸਾਹੋ ਕੇ, ਮੱਲ ਕੇ, ਇਹ ਮੋਗੇ ਜ਼ਿਲ੍ਹੇ ਦੇ ਪਿੰਡ ਆ ਗਏ। ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਹੀ ਨਗ ਦਿਖਾਉਣਾਗਾ, ਜਿਹੜਾ ਸਾਹਮਣੇ ਸਕਰੀਨ ਤੇ ਦੇਖ ਰਹੇ ਆ। ਸੂਈ ਸਵਾਈ ਆ ਤੇ ਮਗਰ ਵੀ ਵੱਛੀ ਆ। ਇਹਨੂੰ ਤੁਸੀਂ ਸਾਹੀਵਾਲ ਜਾਂ ਜਰਸੀ ਦਾ ਕ੍ਰਾਸ ਵੀ ਮੰਨ ਸਕਦੇ ਹੋ, ਪਰ ਦੁੱਧ ਵੀ ਬਾਈ ਕਹਿੰਦਾ ਵੀ ਇਹਦਾ ਸੰਘਣਾ ਮੱਝਾਂ ਵਰਗਾ, ਤਾਜੀ ਸੂਈ ਆ, ਬੌਲੇ ਚ ਆ। ਗੱਲਬਾਤ ਡਿਟੇਲ ਆਪਾਂ ਬਾਈ ਨਾਲ ਕਰ ਲਾਂਗੇ। ਖਾਸ ਰਹਿਣ ਵਾਲੀ ਪੂਰੀ ਸੁਭਾਅ ਦੀ ਬਾਈ ਠੰਡੀ ਸੀਲ ਦੱਸਦਾ, ਤੇ ਕੋਈ ਵੀਰੇ ਦੀ ਭਾਲ ਚ ਆ ਤੇ ਅੱਜ ਤੁਹਾਨੂੰ ਉਹ ਮਿਲ ਜੂਗੀ। ਤੇ ਬਾਕੀ ਨੰਬਰ ਥੱਲੇ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ। ਹਰ ਵਾਰੀ ਮੇਰੀ ਜਿਹੜੀ ਬੇਨਤੀ ਹੁੰਦੀ ਆ ਵੀ ਤਸੱਲੀ ਪਰਖ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ, ਜਿਵੇਂ ਤਾਂ ਸੂਈ ਸਵਾਈ ਆ ਤੁਹਾਡੇ ਸਾਹਮਣੇ ਆ ਜੂਗੀ, ਦੋ ਡੰਗ ਚੋਲੋਗੇ, ਨਾਲੇ ਸੁਭਾਅ ਦਾ ਪਤਾ ਲੱਗ ਜੂਗਾ। ਬਾਕੀ ਜਾਣਕਾਰੀ ਬਾਈ ਨਾਲ ਸਾਂਝੀ ਕਰ ਲੈਂਦੇ ਆ ਜੀ। ਬਾਈ ਕਰਾ ਸਤਿ ਸ੍ਰੀ ਅਕਾਲ ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਯਾਦਵਿੰਦਰ ਸਿੰਘ ਜੀ, ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੈ, ਮੋਬਾਈਲ ਨੰਬਰ?
ਨੰਬਰ 99687 36418 ਜੀ।
ਠੀਕ ਹੈ ਬਾਈ, ਨੰਬਰ ਜਿਹੜਾ ਦੋਸਤੋ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ। ਤੇ ਇੱਕ ਹੀ ਨਗ ਆ ਬਾਈ ਅੱਜ?
ਹਾਂਜੀ ਬਾਈ, ਇੱਕ ਹੀ ਹੈ।
ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਪਰਸੋਂ ਸ਼ਾਮ ਨੂੰ ਸੂਈ ਆ, ਮਗਰ ਵੱਛੀ ਆ, ਠੀਕ ਹੈ।
ਪਰਸੋਂ ਸ਼ਾਮ ਨੂੰ, ਠੀਕ ਆ।
ਤੇ ਅੱਜ ਵੀ ਤੀਜਾ ਡੰਗ ਲਾ ਲਓ ਤੇ ਚੌਥਾ ਲਾ ਲਓ ਤੁਸੀਂ, ਇਹਨੇ 12 ਲੀਟਰ ਬੋਲਾ ਤਿਆਰ ਕਰਤਾ ਦੋਨਾਂ ਟਾਈਮਾਂ ਦਾ ਬਾਈ।
ਠੀਕ ਆ। ਦੋਨਾਂ ਟਾਈਮਾਂ ਦਾ? ਦੋ ਡੰਗ ਚੋ ਸਕਦਾ ਵੀ ਅਗਲਾ?
ਬਿਲਕੁਲ ਬਾਈ, ਚਾਰ ਟਾਈਮ।
ਠੀਕ ਆ।
ਇਹਦਾ ਇੱਕ ਗਿਫਟ ਹੀ ਆ ਕਰਨ।
ਠੀਕ ਆ।
ਮੈਂ ਜਿਹੜਾ ਬੰਦਾ ਫੋਨ ਲਾ ਗਿਆ ਨਾ ਭਰਾ, ਉਹ ਭਰਾ 5000 ਰੁਪਿਆ ਬਾਈ 2 ਦਿਨ ਚੋ ਕੇ ਬਾਅਦ ਚ ਪਾ ਦੇ, ਸੌਦੇ ਤੋਂ ਘੱਟ।
ਹਾਂ, ਅੱਛਾ, ਤਸੱਲੀ ਕਰਕੇ।
ਹਾਂ, ਆਪਣੀ ਇੰਨੀ ਗਾਰੰਟੀ ਹੈ।
ਠੀਕ ਆ, ਵੀ ਜਿੰਨਾ ਸੌਦਾ ਰਲ ਗਿਆ 5000 ਥੱਲੇ ਰੱਖ ਲੈ,
ਭਲਾ ਥੱਲੇ ਰੱਖ ਕੇ, ਹਾਂ, ਭਲਾ 2 ਦਿਨ ਬਾਅਦ ਆਪਾਂ ਨੂੰ ਗੂਗਲ ਪੇ ਕਰ ਦੇ ਬਾਈ, ਇੰਨੀ ਆਪਾਂ ਗਾਰੰਟੀ ਦੇਵਾਂਗੇ।
ਤਸੱਲੀ ਕਰ। ਠੀਕ ਆ,
ਹਾਂ, ਭਲਾ ਦੂਰੋਂ ਭੈਣ ਭਰਾ ਆਉਂਦਾ, ਆਪਾਂ ਇੰਨਾ ਯਕੀਨ ਕਰ ਸਕਦੇ।
ਠੀਕ ਆ, ਸਹੀ ਆ। ਤੇ ਜੇਰ ਜੂਰ ਦੀ ਓਕੇ ਆ?
ਬਿਲਕੁਲ ਓਕੇ ਆ ਬਾਈ, ਨਾਲ ਦੀ ਨਾਲ 20 ਮਿੰਟਾਂ 'ਚ ਪਈ।
ਠੀਕ ਆ। ਥਣਾ
ਬਾਕੀ ਕਰਨ ਆਪਾਂ ਇੱਕ ਹੋਰ ਗੱਲ ਦੱਸਦੇ ਆ, ਇਹ ਆਪਾਂ ਕੋਈ ਵਪਾਰੀ ਤੋਂ ਮਾਲ ਨਹੀਂ ਖਰੀਦਦੇ, ਠੀਕ ਆ। ਆਪਣਾ ਡਾਕਟਰੀ ਦਾ ਕੰਮ ਆ, ਆਪਾਂ ਘਰੋਂ ਹੀ ਲੈਂਦੇ ਆ।
ਠੀਕ ਆ। ਅੱਛਾ,
ਬਾਈ ਵਪਾਰੀਆਂ ਦੇ ਬਹੁਤ ਫੋਨ ਆਏ ਸੀ ਵੀ ਤੁਸੀਂ ਭਾਅ ਥੋੜੇ ਰੱਖਦੇ ਆ, ਵੀ ਜਦੋਂ ਆਪਾਂ ਨੂੰ ਮਿਲ ਜਾਂਦਾ ਬਾਈ, ਆਪਾਂ ਉਹਨਾਂ ਕੁ ਬਾਹਲਾ ਲਾਲਚ ਨਹੀਂ ਕੀਤਾ ਕਦੇ।
ਹੂੰ, ਠੀਕ ਆ, ਠੀਕ ਆ, ਸਹੀ ਆ। ਤੇ ਮਗਰ ਕੀ ਆ ਗਿਆ ਇਹਦੇ?
ਵੱਛੀ ਆ ਬਾਈ ਜੀ, ਬਿਲਕੁਲ ਓਕੇ ਆ, ਠੰਡੀ ਸੀਲ ਬਾਈ, ਜਮਾਂ ਜਮਾਂ
ਮਗਰ ਵੱਛੀ। ਥਣਾਂ ਦੀ ਜਵਾਬ ਸਮਾ ਦੀ ਓਕੇ ਆ? ਠੀਕ ਆ, ਤੋਰ ਦੀ ਬਈ ਮਾੜਾ ਜਿਹਾ ਕਢਾ ਦੀ ਗੇੜਾ ਇਹਦਾ। ਲਓ ਦੋਸਤੋ, ਇਹ ਆ ਗਈ ਤਾਜੀ ਸੂਈ, ਮਗਰ ਇਹਦੇ ਆ ਗਈ ਵੱਛੀ। ਤਾਜ਼ਾ ਸੂਆ ਪਸ਼ੂ ਤੁਹਾਨੂੰ ਪਤਾ ਵੀ ਕਿਹੜਾ ਬੱਚੇ ਦਾ ਵੀ ਕਰ ਜਾਂਦਾ ਹੈ।
ਬੱਚੇ ਦਾ ਕਰਦਾ ਕਰਨ।
ਹਾਂ, ਤੇ ਚਵਾਈ ਚਵੂਈ ਚ
ਬਿਲਕੁਲ ਬਾਈ ਠੰਡੀ ਆ ਮਾਤਾ। ਆਪਾਂ ਕਰਨ ਇੱਕ ਹੋਰ ਵੀ ਗੱਲ ਆ, ਆਪਾਂ ਚਵਾ ਵੀ ਦੇਵਾਂਗੇ ਵੀਡੀਓ ਕਾਲ ਤੇ ਵੀ।
ਅੱਛਾ, ਵੀਡੀਓ ਕਾਲ ਤੇ ਵੀ। ਠੀਕ ਆ। ਲਓ ਦੋਸਤੋ, ਵੈਸੇ ਬਾਈ ਤੁਹਾਨੂੰ ਵੀਡੀਓ ਕਾਲ ਤੇ ਵੀ ਚਵਾ ਦੂਗਾ। ਤੇ ਬਾਈ ਕਹਿੰਦਾ ਜੇ
12 ਲੀਟਰ ਬੋਲਾ ਤਿਆਰ ਆ ਬਾਈ, ਜੇ ਕੋਈ ਭੈਣ ਭਰਾ ਮੰਨ ਲਾ ਸਾਈ ਪਾ ਕੇ ਆਪਾਂ 16 17 ਲੀਟਰ ਚਵਾ ਕੇ ਦੇਵਾਂਗੇ।
ਅੱਛਾ, ਜੋ 16 17 ਲੀਟਰ ਬਣ ਗਿਆ ਵੀ ਇੰਨਾ ਕੁ ਦੁੱਧ ਦੇ ਦੂਗੀ 17 ਲੀਟਰ ਤੱਕ।
ਹਾਂ, 17 ਲੀਟਰ। ਹਾਂ ਬਾਈ, ਘਰੋਂ ਲਿਆਂਦੀ ਆ ਮਾਤਾ, ਕਹਿੰਦੀ ਪਰ ਮੈਂ 16 ਲੀਟਰ ਚੋਇਆ।
ਠੀਕ ਆ, ਠੀਕ ਆ, ਅੱਛਾ, ਠੀਕ ਆ।
ਹਾਂ,
ਲਓ ਦੋਸਤੋ, ਬਾਈ ਕਹਿੰਦਾ ਵੀ ਜੇ ਕੋਈ ਸਾਈ ਕਰ ਲੂ, ਸੌਦਾ ਕਰ ਲੂ, ਵੀ ਜੇ ਦੁੱਧ ਤੇ ਆ ਗਈ ਵੀ 16 17 ਲੀਟਰ ਤੱਕ, 16 ਮੰਨ ਲਓ, 17 ਮੰਨ ਲਓ, ਵੀ ਇੰਨਾ ਬਾਈ ਕਹਿੰਦਾ ਵੀ 17 ਤੱਕ ਆਪਾਂ ਚਵਾ ਵੀ ਦੇਵਾਂਗੇ ਦੁੱਧ ਦਾ ਜਿਹੜਾ। ਮਗਰ ਇਹਦੇ ਆ ਗਈ ਵੱਛੀ, ਤੇ ਵੱਛੀ ਵੀ ਦੋਸਤੋ ਇਹਦੇ ਵਰਗੂ ਹੀ ਆ। ਇਹਨੂੰ ਤੁਸੀਂ ਸਾਹੀਵਾਲ ਜਾਂ ਜਰਸੀ ਦਾ ਕ੍ਰੋਸ ਅੰਗ ਮੰਨ ਸਕਦੇ ਹੋ। ਤੇ ਕੱਦ ਕਾਠ ਵੀ ਜਿਹੜਾ ਇਹਦਾ ਹੈਗਾ ਸੋਹਣਾ, ਬਾਈ ਨੇ ਤੋਰ ਕੇ ਦਿਖਾਈ ਹੈ ਤੇ ਆ ਕੇ ਦੇਖੋਗੇ।
ਧਾਰਾਂ ਧੂਰਾਂ ਬਾਈ ਗੰਨੇ ਨੂੰ ਚਾਰੇ ਥਣਾਂ ਤੋਂ ਓਕੇ ਆ ਜਮਾਂ।
ਠੀਕ ਆ, ਸਹੀ ਆ।
ਥਣ ਦਿਖਾ ਦੋ ਨੇੜੇ ਤੋਂ।
ਥਣ ਵਿਖਾ ਦਿੰਦੇ ਆ। ਲਓ ਦੋਸਤੋ, ਥਣ ਹਵਾਨਾ ਤੁਸੀਂ ਚੈੱਕ ਕਰ ਲਓ ਇਹਦਾ, ਇੱਧਰਲੇ ਪਾਸੇ ਦੀ ਹਵਾਨਾ ਚੈੱਕ ਕਰ ਲਓ। ਤੇ 12 ਲੀਟਰ ਬੋਲ।
ਇਹ ਕਰਨ ਬਾਈ ਇੱਕ ਆਪਾਂ ਗੱਲ ਹੋਰ ਦੱਸ ਦਈਏ, ਮਾਤਾ ਨੇ ਦੱਸਿਆ ਸੀ ਵੀ ਤੀਜੇ ਸੂਏ ਆ, ਠੀਕ ਹੈ।
ਅੱਛਾ,
ਕੋਈ ਮੰਨ ਲਾ ਦੂਜੇ ਮੰਨ ਲਿਆ, ਆਪਾਂ ਤੀਜੇ ਹੀ ਦੱਸਣਾ।
ਤੀਜੇ ਹੀ ਦੱਸਣਾ।
ਹਾਂ, ਤੀਜੇ ਹੀ ਦੱਸਣਾ।
ਠੀਕ ਆ,
ਇੱਕ ਸੂਏ ਵੱਛਾ ਦਿੱਤਾ, ਪਹਿਲੇ ਸੂਏ ਮਾਤਾ ਕਹਿੰਦੀ ਸੀ ਵੱਛੀ ਦਿੱਤੀ ਆ, ਉਹ ਵੀ ਘਰੇ ਹੀ ਖੜੇ ਆ ਮਾਤਾ ਦੇ, ਆਪਾਂ ਦਿਖਾ ਵੀ ਲਿਆਵਾਂਗੇ, ਨਾਲ ਦੇ ਪਿੰਡੋਂ ਲਈ।
ਪਹਿਲੇ ਸੂਏ। ਅੱਛਾ, ਘਰੇ। ਅੱਛਾ, ਦੋ ਬੱਚੇ ਇਹਦੇ ਘਰੇ ਖੜੇ ਆ, ਘਰੇ ਖੜੇ, ਠੀਕ ਹੈ।
ਹਾਂ, ਉਹਨਾਂ ਦੇ ਘਰੇ ਹੀ ਖੜੇ ਆ। ਤੇ ਤੀਜੇ ਸੂਏ ਆ ਵੱਛੀ ਆ ਬਾਈ।
ਤੀਜੇ ਸੂਏ ਵੱਛੀ ਆ, ਪਹਿਲੇ ਵੱਛੀ ਸੀ, ਦੂਜੇ ਵੱਛਾ ਤੇ ਤੀਜੇ ਫੇਰ ਵੱਛੀ ਆ ਗਈ।
ਹਾਂ, ਫੇਰ ਵੱਛੀ ਆ ਬਾਈ। ਹਾਂ, ਬਾਕੀ ਮਾਤਾ ਨੇ ਇਹ ਵੀ ਗੱਲ ਕਹੀ ਆ, 1.5 ਮਹੀਨੇ ਬਾਅਦ ਉਹਦੇ ਆਈ ਹੋ ਜੂ।
ਸਹੀ ਆ। ਤੇ ਹੁਣ ਮੁੱਲ ਦੀ ਗੱਲਬਾਤ ਕਰੀਏ। ਅੱਛਾ, 1.5 ਮਹੀਨੇ ਬਾਅਦ ਬਣ ਜਾਂਦੀ ਆ।
ਹਾਂਜੀ,
ਠੀਕ ਆ, ਸਹੀ ਆ। ਤੇ ਮੁੱਲ ਫਿਰ ਬਈ ਇਹਦਾ ਕੀ ਆਊਗਾ,
ਮੁੱਲ ਕਰਨੇ ਦਾ ਬਸ ਆਪਾਂ ਤੋਕੜਾਂ ਜਿਹਾ ਵਾਲਾ ਹੀ ਆ ਯਾਰ, ਨਾ ਆਪਾਂ 60 ਕਰੀਏ ਨਾ 65 ਕਰੀਏ, ਠੀਕ ਆ।
ਕਿੰਨਾ ਮੁੱਲ ਇਹਦਾ?
55,000 ਤੇ ਆਪਾਂ ਸਾਰੇ ਪੰਜਾਬ ਦੀ ਪਹੁੰਚ ਫ੍ਰੀ ਕਰ ਦਿਆਂਗੇ, ਸਾਰੇ ਪੰਜਾਬ ਦੀ ਬਾਈ।
ਸਾਰੇ ਪੰਜਾਬ ਦਾ ਕਿਰਾਇਆ। ਠੀਕ ਆ। ਤੇ ਜੇ ਕਿਸੇ ਨੇ ਬਈ ਕਿਰਾਇਆ ਆਪਦਾ ਲਾਉਣਾ ਫਿਰ ਉਸ ਹਿਸਾਬ ਨਾਲ ਫੇਰ ਮੁੱਲ ਫੋਨ ਤੇ ਹੋਊਗਾ, ਜਾਣੀ ਕਿ ਆਈਡੀਆ ਹੋ ਗਿਆ ਵੀ ਇਹਦਾ ਮੁੱਲ ਇੱਥੇ
ਫਿਰ ਆਪਾਂ ਮੁੱਲ ਬਾਈ ਫੋਨ ਤੇ ਕਰ ਲਾਂਗੇ। ਹਾਂ, ਫਿਰ ਕੋਈ ਚੱਕਰ ਨਹੀਂ, ਆਪਾਂ ਫੋਨ ਤੇ ਕਰ। ਹਾਂ, ਵੀ 55,000 ਤੇ ਆਪਾਂ ਸਾਰੇ ਪੰਜਾਬ ਦੀ ਜਿੱਥੇ ਮਰਜ਼ੀ ਵਾਲਾ ਬੁਲਾ ਲੈ ਯਾਰ, ਭਲਾ ਮੈਨੂੰ 4000 ਪਵੇ ਭਲਾ 3 ਪਵੇ, ਉਹ ਮੇਰਾ ਹੈ।
ਜਿੱਥੇ ਮਰਜ਼ੀ। ਠੀਕ ਆ, ਸਹੀ ਹੈ। ਲਓ ਦੋਸਤੋ, 55,000 ਚ ਬਾਈ ਕਹਿੰਦਾ ਵੀ ਸਾਰੇ ਪੰਜਾਬ ਦਾ ਜਿਹੜਾ ਕਿਰਾਇਆ ਜਿਹੜਾ ਫ੍ਰੀ ਹੋ ਜਾਊਗਾ। ਤੇ ਨਾਲ ਚੰਗਾ ਦੋਸਤੋ ਪਲੀ ਚੰਗੀ ਆ, ਤੇ ਕਿਉਂਕਿ ਜੇ ਜ਼ਰੂਰੀ ਨਾਲ ਹੀ ਪੈ ਗਈ ਤੇ ਬਾਈ ਦਾ ਵੀ ਘਰੇ ਵੀ ਲੈ ਚੱਲਾਂਗੇ, ਜਿਹੜੇ ਘਰੋਂ ਆਈਏ ਦੋ ਬੱਚੇ ਨੂੰ ਦਿਖਾ ਦਾਂਗੇ। ਵੈਸੇ ਕਹਿਣ ਨੂੰ ਤਾਂ ਬਾਈਆਂ ਦਾ ਵੀ ਭਾਵੇਂ ਦੂਜਾ ਸੂਆ ਵੀ ਕਹਿ ਦਈਏ।
ਉਹ ਤਾਂ ਮਾਤਾ ਦਾ ਕਰਨ ਬਾਈ ਕੱਲ ਵੀ ਫੋਨ ਆਇਆ ਸੀ, ਕਹਿੰਦਾ ਗਾਂ ਵੀ ਵੇਚੀ ਹੈ ਤੁਸੀਂ ਕਿ ਨਹੀਂ? ਮੈਂ ਕਿਹਾ ਮਾਤਾ ਨਹੀਂ, ਘਰੇ ਰੱਖੀ ਹੈ, ਦੋ ਚਿੱਤਾ ਚੱਤ ਸੀ ਅਜੇ।
ਅੱਛਾ, ਠੀਕ ਆ, ਸਹੀ। ਲਓ ਦੋਸਤੋ, ਘਰੇ ਕੋਈ ਪਿਆਰ ਨਾਲ ਪਾਲਣ ਵਾਲਾ ਇਹਨੂੰ ਲੈ ਜੇ ਤੇ ਕਰਮ ਵਾਲੀ ਦੁੱਧ ਚੰਗਾ ਪਿਆ ਜੂਗੀ। ਬਾਕੀ ਦੁੱਧ ਵੀ ਇਹਨਾਂ ਦਾ ਹੁੰਦਾ ਸੰਘਣਾ ਮੱਝ ਵਰਗਾ, ਤੇ ਪੂਰੇ ਪੰਜਾਬ ਦਾ ਕਿਰਾਇਆ ਜਿਹੜਾ ਬਾਈ ਨੇ ਫ੍ਰੀ ਕਰਤਾ। ਬਾਕੀ ਉਹ ਨੰਬਰ ਥੱਲੇ ਸਕਰੀਨ ਤੇ ਚੱਲਦਾ ਰਹਿਣਾ ਹੈਗਾ। ਤੇ ਇੱਕ ਬਾਈ ਨੇ ਆਫਰ ਹੋਰ ਕਰਤੀ, ਤੇ ਜੇ ਕਿਸੇ ਵੀਰ ਨੇ ਦੋਸਤੋ ਘਰੇ ਜਾ ਕੇ ਤਸੱਲੀ ਕਰਕੇ ਬਾਈ ਕਹਿੰਦਾ ਵੀ ਦੋ ਡੰਗ ਚੋ ਕੇ 5000 ਰੁਪਈਆ ਆਪਾਂ
ਹਾਂ, ਵੀ 5000 ਰੁਪਇਆ ਆਪਾਂ ਸੌਦੇ ਜਦ ਮੰਨ ਲਓ ਸੌਦਾ ਹੁੰਦਾ ਬਾਈ, 5000 ਰੁਪਇਆ ਆਪਾਂ ਨੂੰ 2 ਦਿਨ ਚੋ ਕੇ ਬਾਅਦ ਚੋਂ ਦੇ ਦੇ ਬਾਈ, ਬਾਅਦ ਚੋਂ ਕੋਈ ਚੱਕਰ ਨਹੀਂ।
ਬਾਅਦ ਚ ਦੇ ਦੇ, ਨਾਲ ਥਣਾਂ ਦਾ ਪਤਾ ਲੱਗ ਜੂ, ਨਾਲ ਸੁਭਾਅ ਦਾ।
ਬਿਲਕੁਲ ਬਾਈ, ਐ ਨਾ ਭੈਣ ਭਰਾ ਦੂਰੋਂ ਨਹੀਂ ਆ ਸਕਦਾ ਚੋਣ, ਆਪਾਂ ਇੰਨਾ ਕੁ ਬਾਈ ਆਫਰ ਦੇ ਸਕਦੇ।
ਠੀਕ ਆ, ਸਹੀ। ਲਓ ਦੋਸਤੋ, ਬਾਈ ਨੇ ਇੱਕ ਹੋਰ ਆਫਰ ਦਿੱਤਾ। ਬਾਕੀ ਜੇ ਕੋਈ ਨੇੜ ਦਾ ਵੀਰ ਆ ਗਿਆ ਤੇ ਉਹਨੇ ਇੱਥੇ ਹੀ ਚੋ ਲੈਣੀ ਹੈ, ਤੇ ਜੇ ਬਾਕੀ ਬਾਈ ਇਹਨਾਂ ਕੋਲੇ ਵੀਡੀਓ ਕਾਲ ਤੇ ਚੋਣ ਦੀ ਵੀ ਸੁਵਿਧਾ ਹੈਗੀ ਆ। ਬਾਕੀ ਨੰਬਰ ਥੱਲੇ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਬਾਈ।
ਧੰਨਵਾਦ ਬਾਈ।